ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡਾ ਪੇਸ਼ਾਬ ਲੀਕ ਹੋ ਰਿਹਾ ਹੈ ਔਰ ਜਾਂ ਤੁਹਾਨੂੰ ਵਾਰ-ਵਾਰ ਪੇਸ਼ਾਬ ਜਾਣਾ ਪੈ ਰਿਹਾ ਹੈ ਔਰ ਜਾਂ ਫਿਰ ਓਵਰ ਐਕਟਿਵ ਬਲੈਡਰ ਹੋ ਚੁੱਕਿਆ ਹੈ ਔਰ ਜਾਂ ਫਿਰ ਤੁਹਾਡੇ ਪ੍ਰੋਸਟੇਟ ਦਾ ਸਾਈਜ਼, ਮਰਦਾਂ ਦੇ ਵਿੱਚ ਪ੍ਰੋਸਟੇਟ ਦਾ ਸਾਈਜ਼ ਵੱਡਾ ਹੋ ਗਿਆ ਹੈ ਔਰ ਇਹ ਜ਼ਿਆਦਾ ਸਮੱਸਿਆ ਔਰਤਾਂ ਦੇ ਵਿੱਚ ਪਾਈ ਜਾਂਦੀ ਹੈ। ਸੋ ਸਾਡੇ ਕੋਲ ਪੇਸ਼ੈਂਟਸ ਜ਼ਿਆਦਾ ਇਹੀ ਆਉਂਦੇ ਆ ਵੀ ਸਾਨੂੰ ਪਿਸ਼ਾਬ ਲੀਕ ਹੋ ਰਿਹਾ ਹੈ ਬਾਰ-ਬਾਰ, ਕੋਈ ਕਸਰਤਾਂ ਦੱਸੋ। ਸੋ ਅੱਜ ਆਪਾਂ ਤੁਹਾਨੂੰ ਉਹੀ ਦੱਸਣ ਲੱਗੇ ਹਾਂ, ਕਿਉਂਕਿ ਇੱਕ ਆਮ ਬਲੈਡਰ ਹੈ ਜੋ ਉਸ ਦੇ ਵਿੱਚ ਚਾਰ ਸੌ ਤੋਂ ਲੈ ਕੇ ਛੇ ਸੌ ਐਮ ਐਲ ਤੱਕ ਜਿਹੜਾ ਯੂਰਿਨ ਉਹ ਹੋਲਡ ਕਰ ਸਕਦਾ ਹੈ। ਜਦੋਂ ਉਹ ਭਰ ਜਾਂਦਾ ਹੈ, ਉਹ ਬ੍ਰੇਨ ਨੂੰ ਸਿਗਨਲ ਦਿੰਦਾ ਔਰ ਜਿਹੜਾ ਆਪਣਾ ਬ੍ਰੇਨ ਸਿਗਨਲ ਫਿਰ ਵਾਪਸ ਲੈ ਕੇ ਆਉਂਦਾ ਔਰ ਜਿਹੜੇ ਆਪਣਾ ਬਲੈਡਰ ਹੈ ਉਸਦੇ ਮਸਲ ਉਸ ਨੂੰ ਕੰਟਰੈਕਟ ਕਰ ਦਿੰਦੇ ਨੇ ਔਰ ਆਪਣਾ ਯੂਰਿਨ, ਪਿਸ਼ਾਬ ਹੈ ਜਿਹੜਾ, ਉਹ ਬਾਹਰ ਨਿਕਲ ਜਾਂਦਾ। ਇਸੇ ਤਰ੍ਹਾਂ ਪ੍ਰੋਸੈਸ ਚੱਲਦਾ ਰਹਿੰਦਾ। ਪਰ ਜਦੋਂ ਓਵਰ ਐਕਟਿਵ ਹੋ ਜਾਵੇ, ਆਪਣਾ ਇਸ ਜਗ੍ਹਾ ਤੇ ਕੋਈ ਸਮੱਸਿਆ ਆ ਜਾਵੇ, ਇਸ ਮਸਲਸ ਨੂੰ ਕਈ ਵਾਰੀ ਜ਼ਿਆਦਾ ਕੌਫੀ, ਜ਼ਿਆਦਾ ਚਾਹ ਪੀਣ ਨਾਲ ਇਹ ਓਵਰ ਐਕਟਿਵ ਹੋ ਜਾਂਦੇ ਆ। ਇਹਦੇ ਮਸਲ ਕੀ ਕਰਦੇ ਨੇ? ਉਹ ਸਿਗਨਲ ਭੇਜਦੇ ਆ ਦਿਮਾਗ ਨੂੰ, ਪਰ ਜਦੋਂ ਆਪਾਂ ਪਿਸ਼ਾਬ ਕਰਨ ਜਾਂਦੇ ਆ, ਪਿਸ਼ਾਬ ਨਹੀਂ ਆਉਂਦਾ ਜਾਂ ਤੁਪਕਾ ਤੁਪਕਾ ਕਰਕੇ ਆਉਣ ਲੱਗ ਜਾਂਦਾ। ਜ਼ਿਆਦਾਤਰ ਮਰਦਾਂ ਦੇ ਵਿੱਚ ਜਦੋਂ ਪ੍ਰੋਸਟੇਟ ਦਾ ਸਾਈਜ਼ ਵੱਡਾ ਹੋ ਜਾਂਦਾ ਹੈ, ਗਦੂਦਾਂ ਦਾ ਸਾਈਜ਼ ਵੱਡਾ ਹੋ ਜਾਂਦਾ ਹੈ, ਉਹ ਵੀ ਪਿਸ਼ਾਬ ਜਦੋਂ ਨਿਕਲਣ ਦੇ ਵਿੱਚ ਦਿੱਕਤ ਆਉਂਦੀ ਹੈ। ਇਹ ਕਸਰਤਾਂ ਉਸ ਦੇ ਵਿੱਚ ਵੀ ਕੰਮ ਆਉਣਗੀਆਂ, ਓਵਰ ਐਕਟਿਵ ਬਲੈਡਰ ਦੇ ਵਿੱਚ ਵੀ ਕੰਮ ਆਉਣਗੀਆਂ ਔਰ ਅਗਰ ਤੁਹਾਡਾ ਪਿਸ਼ਾਬ ਲੀਕ ਆਉਂਦਾ ਹੈ, ਲੀਕ ਹੁੰਦਾ ਹੈ, ਤਾਂ ਵੀ ਕੰਮ ਆਉਣਗੀਆਂ। ਸੋ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ ਦੇ ਨਾਮ ਤੇ, ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਫੋਲੋ ਕਰੋ ਔਰ ਨਾਲ ਦੀ ਨਾਲ doctor Gursher vlogs YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਹਿਲਾਂ ਅਗਰ ਗੱਲ ਕਰੀਏ, ਇਸ ਦੇ ਵਿੱਚ ਇੱਕ ਟੈਕਨੀਕ ਅਪਣਾਈ ਜਾਂਦੀ ਹੈ ਜਿਸ ਨੂੰ ਕਿਹਾ ਜਾਂਦਾ ਹੈ ਬਲੈਡਰ ਹੋਲਡਿੰਗ ਟੈਕਨੀਕ। ਜਿੰਨੀ ਵਾਰੀ ਵੀ ਆਪਾਂ ਪਿਸ਼ਾਬ ਕਰਨ ਜਾਵਾਂਗੇ, ਸਭ ਤੋਂ ਪਹਿਲੀ ਗੱਲ ਪਾਣੀ ਜ਼ਿਆਦਾ ਪੀਣਾ ਹੈ ਔਰ ਜਦੋਂ ਆਪਾਂ ਪਿਸ਼ਾਬ ਕਰਨ ਚਲੇ ਗਏ, ਮਤਲਬ ਵਾਸ਼ਰੂਮ 'ਚ ਚਲੇ ਗਏ, ਦੇਖੋ ਜਿਸ ਨੂੰ ਦਿੱਕਤ ਹੁੰਦੀ ਹੈ ਨਾ, ਉਸ ਨੂੰ ਪਤਾ ਹੁੰਦਾ ਹੈ।
ਸੋ ਅਗਰ ਤੁਹਾਨੂੰ ਇਹ ਪਰੇਸ਼ਾਨੀ ਹੈ ਤਾਂ ਇਸ ਨੂੰ ਆਪਾਂ ਸਾਹਮਣਾ ਵੀ ਕਰਨਾ ਹੈ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਪਾਰਟ ਨੇ। ਜਦੋਂ ਆਪਾਂ ਨੂੰ ਪਿਸ਼ਾਬ ਆਇਆ, ਕੋਸ਼ਿਸ਼ ਕਰੋ ਵੀ ਉਸ ਨੂੰ ਦਸ ਤੋਂ ਪੰਦਰਾਂ ਮਿੰਟ ਐਟਲੀਸਟ ਆਪਾਂ ਰੋਕ ਕੇ ਰੱਖੀਏ। ਪਾਣੀ ਜ਼ਿਆਦਾ ਪੀਓ ਔਰ ਜਦੋਂ ਤੁਸੀਂ ਉਹ ਪਿਸ਼ਾਬ ਕੀਤਾ, ਉਹ ਸਮਾਂ ਨੋਟ ਕਰਨਾ ਤੁਸੀਂ। ਐਦਾਂ ਤੁਸੀਂ ਇਸ ਜਿਹੜੀ ਟੈਕਨੀਕ ਹੈ, ਇਸ ਨੂੰ ਤਿੰਨ ਮਹੀਨੇ ਤੁਸੀਂ ਰੋਜ਼ ਲਿਖਣਾ ਇੱਕ ਕਾਪੀ ਤੇ। ਹੌਲੀ ਹੌਲੀ ਕੀ ਹੋਏਗਾ, ਜਿਹੜੇ ਆਪਣੇ ਜਿਹੜੇ ਬਲੈਡਰ ਦੇ ਮਸਲਸ ਨੇ ਉਹ ਤਕੜੇ ਹੁੰਦੇ ਜਾਣਗੇ ਔਰ ਪਿਸ਼ਾਬ ਨੂੰ ਹੋਲਡ ਕਰਨ ਦੇ ਵਿੱਚ ਲੰਮੇ ਸਮੇਂ ਲਈ ਸਮਰੱਥ ਰਹਿਣਗੇ। ਸੋ ਇਹ ਬਲੈਡਰ ਹੋਲਡਿੰਗ ਟੈਕਨੀਕ ਤੁਹਾਨੂੰ ਸਮਝ ਆਈ ਹੋਵੇਗੀ। ਅਗਰ ਨਹੀਂ ਸਮਝ ਆਈ ਤਾਂ ਤੁਸੀਂ ਸਾਤੋਂ ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਇਹ ਹੋ ਗਈ ਪਹਿਲੀ ਟੈਕਨੀਕ। ਹੁਣ ਦੂਜੀ ਗੱਲ ਕਰਨ ਲੱਗੇ ਹਾਂ ਆਪਾਂ ਆਸਾਨ ਕਸਰਤਾਂ ਦੀ। ਸਭ ਤੋਂ ਪਹਿਲੀ ਜਿਹੜੀ ਕਸਰਤ ਹੈ ਆਪਾਂ ਕਰਨੀ ਹੈ ਪੈਲਵਿਕ ਟਿਲਟ। ਤੁਸੀਂ ਦੇਖੋ, ਇਹ ਆਪਣਾ ਆ ਗਿਆ ਪੈਲਵਿਸ, ਇਹ ਪੈਲਵਿਸ ਹੈ। ਇਸ ਨੂੰ ਆਪਾਂ ਪੈਲਵਿਸ ਨੂੰ ਪਹਿਲਾਂ ਅੰਦਰ ਨੂੰ ਲੈ ਕੇ ਜਾਣਾ, ਫਿਰ ਬਾਹਰ ਨੂੰ। ਦੇਖੋ, ਅੰਦਰ ਫਿਰ ਬਾਹਰ, ਅੰਦਰ ਬਾਹਰ, ਅੰਦਰ ਬਾਹਰ, ਅੰਦਰ ਬਾਹਰ। ਦੇਖੋ, ਇੱਥੇ ਆਪਾਂ ਨੂੰ ਤੁਹਾਨੂੰ ਫੀਲ ਹੋਏਗਾ, ਇੱਥੇ ਹੱਥ ਰੱਖ ਲਿਓ ਪਹਿਲਾਂ। ਦੇਖੋ, ਆਪਾਂ ਅੰਦਰ ਲੈ ਕੇ ਫਿਰ ਬਾਹਰ, ਇੱਕ, ਦੋ, ਤਿੰਨ, ਚਾਰ। ਦੇਖੋ ਇਹ ਚੀਜ਼, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਹੋ ਗਏ, ਰਿਲੈਕਸ ਹੋ ਗਏ। ਇਸੇ ਤੁਸੀਂ ਤਿੰਨ ਸੈਟ ਸਵੇਰੇ, ਦੁਪਹਿਰੇ, ਸ਼ਾਮ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਲਈ ਤੁਹਾਨੂੰ ਇੱਕ ਤੌਲੀਆ ਜਾਂ ਰੋਲ ਜਾਂ ਬਾਲ ਕੁਝ ਵੀ ਚਾਹੀਦਾ ਹੋਏਗਾ। ਸੋ ਜਿਹੜੀ ਇਹ ਬਾਲ ਆ, ਇਹ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਰੱਖ ਲੈਣੀ ਹੈ ਔਰ ਦੋਨੋਂ ਸਾਈਡ ਤੋਂ ਆਪਾਂ ਪ੍ਰੈਸ ਕਰਾਂਗੇ। ਦੇਖੋ, ਪ੍ਰੈਸ ਕੀਤਾ ਔਰ ਇੱਥੇ ਆਪਾਂ ਹੋਲਡ ਕਰ ਰਹੇ ਹਾਂ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਪ੍ਰੈਸ ਕਰਾਂਗੇ, ਪੰਦਰਾਂ ਸੈਕਿੰਡ ਹੋਲਡ ਵੀ ਕਰ ਸਕਦੇ ਹਾਂ, ਦਸ ਸੈਕਿੰਡ ਵੀ ਹੋਲਡ ਕਰ ਸਕਦੇ ਹਾਂ। ਇਸ ਦੇ ਆਪਾਂ ਦਸ ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਨੈਕਸਟ ਐਕਸਰਸਾਈਜ਼। ਦੇਖੋ, ਫੇਰ ਕਰਕੇ ਦਿਖਾਉਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਸੋ ਇਹ ਕਸਰਤ ਉਮੀਦ ਕਰਦਾ ਤੁਹਾਨੂੰ ਸਮਝ ਆਈ ਹੋਏਗੀ। ਇਸ ਨੂੰ ਵੀ ਦਸ ਵਾਰੀ ਕਰਨਾ। ਇਸ ਤੋਂ ਅਗਲੀ ਕਸਰਤ ਕੀ ਹੈ? ਬਾਲ ਵੀ ਆਪਾਂ ਇੱਥੇ ਗੋਡਿਆਂ ਦੇ ਵਿਚਾਲੇ ਫੜ ਕੇ ਰੱਖਣੀ ਹੈ ਤਾਂ ਕਿ ਆਪਣੇ ਅੰਦਰ ਵਾਲੇ ਮਸਲਸ, ਪੈਲਵਿਸ ਵਾਲੇ ਮਸਲਸ ਐਕਟੀਵੇਟ ਰਹਿਣ ਔਰ ਆਪਾਂ ਲੱਕ ਨੂੰ ਉੱਪਰ ਚੱਕ ਦੇਣਾ। ਦੇਖੋ, ਬਾਲ ਵੀ ਫੜੀ ਹੋਈ ਹੈ ਔਰ ਲੱਕ ਨੂੰ ਉੱਪਰ ਚੱਕਾਂਗੇ ਤਾਂ ਮਸਲਸ ਆਟੋਮੈਟਿਕਲੀ ਕੰਟਰੈਕਟ ਹੋ ਜਾਣੇ ਆ। ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax.
ਫਿਰ ਉੱਪਰ ਚੱਕਾਂਗੇ, ਫਿਰ ਇੱਥੇ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਕੀ ਕਰੋਗੇ ਤੁਸੀਂ? ਬ੍ਰਿਜਿੰਗ ਕਰੋਗੇ ਨਾਰਮਲ, ਪਰ ਦੋਨੋਂ ਲੱਤਾਂ ਖੋਲ ਦੇਣੀਆਂ ਨੇ। ਜਿੰਨੀਆਂ ਵੱਧ ਤੋਂ ਵੱਧ ਲੱਤਾਂ ਖੋਲ ਸਕਦੇ ਹੋ, ਇਹ ਲੱਤਾਂ ਖੋਲ ਦੇਣੀਆਂ ਨੇ ਔਰ ਲੱਕ ਨੂੰ ਉੱਪਰ ਚੱਕਣਾ। ਇਸ ਤੇ ਵੀ ਤੁਸੀਂ ਹੋਲਡ ਕਰੋਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਚੱਕ ਦਿਆਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਹੁਣ ਇਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਇਸ ਦੇ ਵਿੱਚ ਕੀ ਕਰਾਂਗੇ ਆਪਾਂ? ਨਾਰਮਲ ਬ੍ਰਿਜਿੰਗ ਔਰ ਇਸ ਦੇ ਵਿੱਚ ਆਪਾਂ ਅੱਡੀਆਂ ਹਵਾ 'ਚ ਚੱਕ ਦੇਣੀਆਂ ਨੇ। ਦੇਖੋ, ਅੱਡੀਆਂ ਹਵਾ 'ਚ ਚੱਕ ਦੇਣੀਆਂ ਨੇ ਔਰ ਲੱਕ ਵੀ ਉੱਪਰ ਐਦਾਂ। ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੇਖੋ ਧਿਆਨ ਨਾਲ, ਅੱਡੀਆਂ ਉੱਪਰ ਚੱਕਣੀਆਂ, ਨਾਲ ਹੀ ਲੱਕ ਉੱਪਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਆਪਾਂ ਦਸ ਵਾਰੀ ਕਰਨਾ। ਇਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਆਪਾਂ ਸਾਈਡ ਲੈ ਕੇ ਪੈ ਜਾਂਗੇ ਤੇ ਗੋਡਾ ਅੰਦਰੋਂ ਮੋੜ ਲੈਣਾ, ਇੱਕ ਲੱਤ ਸਿੱਧੀ ਔਰ ਉੱਪਰ ਚੱਕ ਰਹੇ ਹਾਂ, ਫਿਰ ਨੀਚੇ ਰੱਖਾਂਗੇ। ਮਤਲਬ ਹੋਲਡ ਕਰਾਂਗੇ ਪੈਰ ਅੰਦਰ ਮੋੜ ਕੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕਾਂਗੇ, ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਇੱਧਰ ਔਰ ਦਸ ਵਾਰੀ ਹੀ ਦੂਸਰੀ ਸਾਈਡ, ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਜਿਹੜੀ ਕਸਰਤ ਤੁਸੀਂ ਪੈ ਕੇ ਕਰਨੀ ਹੈ। ਹੁਣ ਆਪਾਂ ਨੈਕਸਟ ਐਕਸਰਸਾਈਜ਼ ਕਰਨ ਲੱਗੇ ਹਾਂ, ਬਟਰਫਲਾਈ ਐਕਸਰਸਾਈਜ਼। ਤੁਸੀਂ ਦੇਖੋ, ਦੋਨੋਂ ਇਦਾਂ ਆਪਾਂ ਪੈਰ ਫੜ ਲੈਣੇ ਆ ਔਰ ਸਾਹਮਣੇ ਦੇਖਾਂਗੇ ਔਰ ਇਸ ਦੇ ਵਿੱਚ ਆਪਾਂ ਬਟਰਫਲਾਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਦੇ ਵੀ ਆਪਾਂ ਦਸ ਸੈੱਟ ਲਾਉਣੇ। ਦੁਬਾਰਾ ਦੇਖੋ, ਇਸ ਤਰ੍ਹਾਂ ਬਿਲਕੁਲ ਸਿੱਧੇ ਬਹਿਣਾ ਔਰ ਹੌਲੀ ਹੌਲੀ ਆਪਾਂ ਕਰਾਂਗੇ। ਇਸ ਨਾਲ ਕੀ ਹੈ, ਜਿਹੜੇ ਅੰਦਰ ਵਾਲੇ ਮਸਲਸ ਨੇ ਆਹ ਵਾਲੇ ਆਪਣੇ, ਇਹ ਐਕਟੀਵੇਟ ਹੋਣਗੇ ਔਰ ਪਿਸ਼ਾਬ ਦੇ ਵਿੱਚ ਜਿਹੜੀ ਆਪਣੀ ਬਾਰ-ਬਾਰ ਆਉਣ ਦੀ ਪਰੇਸ਼ਾਨੀ ਹੈ, ਉਹ ਦੂਰ ਹੋਣਾ ਸਟਾਰਟ ਹੋ ਜਾਏਗੀ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ ਹੈ? ਆਪਾਂ ਪੁੱਠੇ ਪੈ ਜਾਂਗੇ। ਦੇਖੋ, ਇੱਦਾਂ ਬਿਲਕੁਲ ਪੁੱਠੇ ਪੈ ਜਾਣਾ ਔਰ ਇੱਕ ਲੱਤ ਆਪਾਂ ਉੱਪਰ ਚੱਕ ਦੇਣੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੋਨੋਂ ਸਾਈਡ ਕਰਨੀ ਹੈ ਇਹ ਆਪਾਂ ਔਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇੱਕ ਹੋਰ ਬੜੀ ਅਹਿਮ ਜਾਣਕਾਰੀ, ਇੱਕ ਤੁਸੀਂ ਪਾਣੀ ਦੀ ਮਾਤਰਾ ਨਹੀਂ ਘਟਾਉਣੀ, ਪਾਣੀ ਜ਼ਿਆਦਾ ਪੀਣਾ ਔਰ ਇਹ ਗੱਲ ਤੁਸੀਂ ਸਾਂਝੀ ਜ਼ਰੂਰ ਕਰਨੀ ਹੈ। ਕਈ ਵਾਰ ਆਪਾਂ ਇਹ ਗੱਲ ਸਾਂਝੀ ਨਹੀਂ ਕਰਦੇ, ਸੋ ਤੁਸੀਂ ਕੋਸ਼ਿਸ਼ ਕਰਨੀ ਵੀ ਅਗਰ ਤੁਹਾਨੂੰ ਪਿਸ਼ਾਬ ਲੀਕ ਹੋ ਰਿਹਾ ਹੈ, ਤੁਸੀਂ ਆਪਣੇ ਫਿਜ਼ੀਓਥੈਰੇਪਿਸਟ ਨਾਲ, ਤੁਸੀਂ ਆਪਣੇ ਫੈਮਿਲੀ ਡਾਕਟਰ ਨਾਲ, ਤੁਸੀਂ ਆਪਣੇ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਬਹੁਤ ਖਾਸ, ਤੁਹਾਡਾ ਪਾਰਟਨਰ ਹੈ, ਉਸ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਿਓ। ਕਈ ਲੋਕ ਸੋਚਦੇ ਨੇ ਵੀ ਇਹ ਆਮ ਹੀ ਗੱਲ ਹੈ, ਪਰ ਨਹੀਂ, ਕਈ ਵਾਰ ਇਹ ਸਮੱਸਿਆ ਵੱਧ ਕੇ ਤੁਹਾਡੀ ਜਾਨ ਵੀ ਲੈ ਸਕਦੀ ਹੈ। ਸੋ ਤੁਸੀਂ ਬਿਨਾਂ ਝਿਜਕ ਤੋਂ, ਬਿਨਾਂ ਘਬਰਾਏ ਹੋਏ ਇਹ ਗੱਲ ਜ਼ਰੂਰ ਆਪਣੇ ਘਰਦਿਆਂ ਨਾਲ ਜਾਂ ਆਪਣੇ ਬਹੁਤ ਜ਼ਿਆਦਾ ਖਾਸ ਕਿਸੇ ਦੋਸਤ ਮਿੱਤਰ ਨਾਲ ਇਹ ਗੱਲ ਜ਼ਰੂਰ ਸ਼ੇਅਰ ਕਰਿਓ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ। ਸੋ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ ਔਰ ਪੰਜਾਬ ਲਈ, ਪੰਜਾਬ ਦੀ ਤੰਦਰੁਸਤੀ ਲਈ ਇੱਕ ਵਾਰੀ ਜ਼ਰੂਰ ਅਰਦਾਸ ਕਰਨਾ ਜੀ ਸੱਚੇ ਮਨੋਂ। ਸਤਿ ਸ਼੍ਰੀ ਅਕਾਲ ਜੀ।